ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ CPDO ਦੀ ਅਗਵਾਈ ਦੇ ਵਿੱਚ ਪੋਸ਼ਣ ਮਾਂਹ 2024 ਮਨਾਇਆ ਜਾ ਰਿਹਾ ਹੈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਹਰ ਸਾਲ ਇਹ ਪੋਸ਼ਣ ਮਾਂਹ ਮਨਾਇਆ ਜਾਂਦਾ ਹੈ ਤੇ ਅਪ੍ਰੈਲ ਦੇ ਵਿੱਚ ਪੋਸ਼ਣ ਪੰਦਰਵਾੜਾ ਮਨਾਇਆ ਜਾਂਦਾ ਹੈ, ਜਿੱਥੇ ਵੀ ਜਿਹੜੇ ਬੱਚੇ ਨੇ ਜਿਨ੍ਹਾਂ 'ਚ ਖੂਨ ਦੀ ਕਮੀ ਹੁੰਦੀ ਹੈ ਜਾਂ ਪੋਸ਼ਣ ਦੀ ਘਾਟ ਹੁੰਦੀ ਹੈ, ਤਾਂ ਉਸੇ ਨੂੰ ਲੈ ਕੇ ਮਾਵਾਂ ਤੇ ਆਂਗਣਵਾੜੀ ਜਿਹੜੇ ਵਰਕਰ ਨੇ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਕਿਵੇਂ ਜਿਹੜੀਆਂ ਘਰ ਦੇ ਵਿੱਚ ਰੈਸਿਪੀਜ਼ ਤਿਆਰ ਕਰਕੇ ਬੱਚਿਆਂ ਦੇ ਵਿੱਚ ਵਾਧਾ, ਉਹਨਾਂ ਦਾ ਵਿਕਾਸ ਤੇ ਵਾਧਾ ਕੀਤਾ ਤੇ ਕਿਵੇਂ ਘਰ ਦੇ ਵਿੱਚ ਹੀ ਰੈਸਿਪੀਜ਼ ਤਿਆਰ ਕਰਕੇ ਬੱਚਿਆਂ ਦਾ ਵਾਧਾ ਤੇ ਵਿਕਾਸ ਕੀਤਾ ਜਾ ਸਕਦਾ ਹੈ, ਇਸ ਨੂੰ ਲੈ ਕੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇਸ ਦੇ ਵਿੱਚ ਮਾਵਾਂ ਤੇ ਆਂਗਣਵਾੜੀ ਵਰਕਰਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਕਿ ਘਰ ਦੇ ਵਿੱਚ ਕਿਚਨ ਗਾਰਡਨ ਬਣਾਇਆ ਜਾਵੇ ਤਾਂ ਜੋ ਜਿਹੜੇ ਪੌਸ਼ਟਿਕ ਤੱਤ ਸਬਜ਼ੀਆਂ ਤੇ ਫਲਾਂ ਦੇ ਉਹ ਬੱਚਿਆਂ ਨੂੰ ਦਿੱਤੇ ਜਾ ਸਕਣ। ਇਸ ਦੇ ਨਾਲ ਹੀ ਪੌਸ਼ਟਿਕ ਰੈਸਿਪੀਜ਼ ਨੂੰ ਲੈ ਕੇ ਆਂਗਣਵਾੜੀ ਵਰਕਰਾਂ ਨੂੰ ਵੀ ਖਾਸ ਤੌਰ ਤੇ ਸਿਖਲਾਈ ਦਿੱਤੀ ਜਾਂਦੀ ਹੈ ਤੇ ਜਿਹੜਾ ਖਾਣਾ ਵਿਭਾਗ ਵੱਲੋਂ ਆਉਂਦਾ ਉਹ ਵੀ ਵੰਡਿਆ ਜਾਂਦਾ ਹੈ ਤੇ ਵਾਤਾਵਰਨ ਦੀ ਸਫਾਈ, ਕਿਚਨ ਗਾਰਡਨ, ਪੌਦੇ ਲਗਾਉਣਾ, ਇਸ ਨੂੰ ਲੈ ਕੇ ਅਹਿਮ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਹਾਲਾਂਕਿ ਜਦ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤਾ ਗਿਆ ਹੈ ਕਿ ਕਈ ਵਾਰ ਰਾਸ਼ਨ ਨੂੰ ਲੈ ਕੇ ਸ਼ਿਕਾਇਤਾਂ ਜਿਹੜੀਆਂ ਨੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਆਉਂਦੀਆਂ ਨੇ, ਤਾਂ ਉਹਨਾਂ ਦਾ ਕਹਿਣਾ ਕਿ ਕਈ ਵਾਰ ਪਿੱਛੋਂ ਰਾਸ਼ਨ ਜਿਹੜਾ ਹੈ ਉਹ ਖਰਾਬ ਆਉਂਦਾ ਹੈ। ਹਾਲਾਂਕਿ ਜਦ ਇਸ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ ਤਾਂ ਇਸ ਨੂੰ ਤੁਰੰਤ ਹੀ ਬਦਲ ਦਿੱਤਾ ਜਾਂਦਾ ਹੈ।
ਕੀ ਨਾਮ ਹੈ ਤੇ ਕੀ ਪੋਸਟ?
ਮੈਂ ਊਸ਼ਾ ਰਾਣੀ, CDPO Bathinda.
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰੋਗਰਾਮ?
ਇਹ ਪੋਸ਼ਣ ਮਾਹ 2024 ਮਨਾਇਆ ਜਾ ਰਿਹਾ। ਇਹ ਹਰ ਸਾਲ ਅਸੀਂ ਮਨਾਉਂਦੇ ਹਾਂ ਤੇ ਅਪ੍ਰੈਲ ਦੇ ਵਿੱਚ ਅਸੀਂ ਪੋਸ਼ਣ ਪੰਦਰਵਾੜਾ ਮਨਾਉਂਦੇ ਹਾਂ। ਇਹਦੇ ਅਧੀਨ ਅਸੀਂ ਜੋ ਬੱਚੇ ਅਨੀਮਿਕ ਹੁੰਦੇ ਨੇ, ਜਿਨ੍ਹਾਂ 'ਚ ਖੂਨ ਦੀ ਕਮੀ ਹੁੰਦੀ ਹੈ ਜਾਂ ਹੋਰ ਸਰੀਰਕ ਪੱਖੋਂ ਕਮਜ਼ੋਰ ਹੁੰਦੇ ਹੈਗੇ, ਉਹਨਾਂ ਦੇ ਲਈ ਮਾਵਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਪੌਸ਼ਟਿਕ ਰੈਸਪੀ, ਜਿਹੜੀ ਘਰੇ ਆਪਾਂ ਚੀਜ਼ਾਂ ਬਣਾ ਸਕਦੇ ਹਾਂ ਜਿਹਦੇ ਨਾਲ ਬੱਚਿਆਂ ਦੀ ਸਿਹਤ ਵਧੀਆ ਹੋਵੇ, ਉਹਦੇ ਬਾਰੇ ਜਾਣਕਾਰੀ ਮਾਵਾਂ ਨੂੰ ਦਿੱਤੀ ਜਾਂਦੀ ਹੈ। ਪੌਸ਼ਟਿਕ ਰੈਸਪੀ ਸਿਖਾਈਆਂ ਜਾਂਦੀਆਂ ਤੇ ਹੋਰ ਵਾਤਾਵਰਨ ਦੇ ਸਾਫ਼ ਸਫਾਈ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਆਂਗਣਵਾੜੀ ਵਰਕਰਾਂ ਨੂੰ।
ਆਂਗਣਵਾੜੀ ਵਿੱਚ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ?
ਆਂਗਣਵਾੜੀ ਸੈਂਟਰਾਂ ਦੇ ਵਿੱਚ ਪੋਸ਼ਣ ਅਭਿਆਨ ਦੇ ਤਹਿਤ ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਤੇ ਜਿਹੜਾ ਡਿਪਾਰਟਮੈਂਟ ਵੱਲੋਂ ਪੋਸ਼ਣ ਦੇ ਲਈ ਖਾਣਾ ਵਗੈਰਾ ਬੱਚਿਆਂ ਲਈ ਆ ਰਿਹਾ, ਉਹ ਵੀ ਵੰਡਿਆ ਜਾਂਦਾ ਹੈ ਤੇ ਉਹ ਤਾਂ ਰੂਟੀਨ ਦੇ ਵਿੱਚ ਹੀ ਵੰਡਿਆ ਜਾਂਦਾ। ਤੇ ਇਹਦੇ ਵਿੱਚ ਇਸ ਮਹੀਨੇ ਵਿੱਚ ਸਪੈਸ਼ਲ ਜਾਣਕਾਰੀ ਦਿੱਤੀ ਜਾਂਦੀ ਵੀ ਕਿਸ ਤਰ੍ਹਾਂ ਤੁਸੀਂ ਕਿਚਨ ਗਾਰਡਨ ਲਗਾ ਸਕਦੇ ਹੋ, ਕਿਚਨ ਗਾਰਡਨ ਦੇ ਵਿੱਚ ਆਪਣੇ ਘਰ ਦੇ ਜੋਗੀਆਂ ਪੌਸ਼ਟਿਕ ਸਬਜ਼ੀਆਂ ਉਗਾ ਸਕਦੇ ਹੋ ਤੇ ਸਾਫ਼ ਸਫਾਈ ਬਾਰੇ ਧਿਆਨ ਦਿੱਤਾ ਜਾਂਦਾ ਹੈ ਤੇ ਇੱਕ ਪੌਦਾ ਮਾਂ ਦੇ ਨਾਮ, ਉਹਦੇ ਅਧੀਨ ਪੌਦੇ ਲਗਾਏ ਜਾਂਦੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਤੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਸਾਫ਼ ਸਫਾਈ।
ਮਾਵਾਂ ਨੂੰ ਜਾਣਕਾਰੀ ਤਾਂ ਦਿੱਤੀ ਜਾ ਰਹੀ ਹੈ, ਪਰ ਕੁਝ ਸ਼ਿਕਾਇਤਾਂ ਆਈਆਂ ਹੋਈਆਂ ਕਿ ਜਿਹੜਾ ਇੱਥੇ ਰਾਸ਼ਨ ਆ ਰਿਹਾ ਹੈਗਾ ਉਹ ਬਹੁਤ ਹੀ ਮਾੜਾ ਆ ਰਿਹਾ ਸੀ।
ਉਹ ਹਰ ਜਗ੍ਹਾ ਤੇ ਇੰਨਾ ਨਹੀਂ, ਥੋੜ੍ਹੀ ਬਹੁਤ ਕੰਪਲੇਂਟ ਤਾਂ ਹੈਗੀ ਆ, ਉਹ ਵਾਪਸ ਕਰ ਦਿੱਤਾ ਜਾਂਦਾ ਮਾਰਕਫੈਡ ਵੱਲੋਂ ਤੇ ਉਹ ਸਾਨੂੰ ਉਸੇ ਟਾਈਮ ਜਦੋਂ ਕੰਪਲੇਂਟ ਆਉਂਦੀ ਅਸੀਂ ਉਸੇ ਟਾਈਮ ਉਹਨਾਂ ਨੂੰ ਚੇਂਜ ਕਰਵਾ ਕੇ ਦੇ ਦਿੰਦੇ ਹਾਂ।